ਪਰਮੇਸ਼ਵਰ ਜੀ ਨੇ ਕਿਹਾ,
ਮੈਂ ਆਦਮੀ ਨੂੰ ਜਿਹਦੀ ਮੈਂ ਰਚਨਾ ਕੀਤੀ ਹੈ।
ਮੈਂ ਆਦਮੀ ਜਿਹਦੀ ਰਚਨਾ ਕੀਤੀ ਆ।
ਆਦਮੀ, ਪਸ਼ੂ, ਘਿਸਰਨ ਵਾਲੇ, ਅਤੇ ਆਕਾਸ਼ ਦੇ ਪੰਛੀਆਂ ਨੂੰ ਵੀ, ਧਰਤੀ ਦੇ ਉੱਤੋਂ ਮਿਟਾ ਦਿਆਂਗਾ।
ਆਦਮੀ, ਪਸ਼ੂ, ਘਿਸਰਨ ਵਾਲੇ, ਆਕਾਸ਼ ਦੇ ਪੰਛੀਆਂ ਨੂੰ ਵੀ ਧਰਤੀ ਤੋਂ ਕੀ ਕਰਾਂਗਾ?
ਮਿਟਾ ਦਿਆਂਗਾ।
ਮਿਟਾ ਦਿਆਂਗਾ। ਤੇ ਪਰਮੇਸ਼ਵਰ ਜੀ ਨੇ 40 ਦਿਨ ਤੇ 40 ਰਾਤਾਂ ਨੂਹ ਦੇ ਸਮੇਂ ਦੇ ਵਿੱਚ ਐਸੀ ਬਾਰਿਸ਼ ਭੇਜੀ ਕਿ ਸਾਰੇ ਪਾਣੀ 'ਚ ਡੋਬ ਕੇ ਮਾਰੇ ਉਹਨੇ। ਕੀ ਕੀਤਾ ਉਹਨੇ? ਸਾਰੇ ਪਾਣੀ 'ਚ ਡੋਬ ਕੇ ਮਾਰੇ।
ਪਾਣੀ 'ਚ।
ਪਰਮੇਸ਼ਵਰ ਏਦਾਂ ਦੇ ਪਿਆਰ ਦੇ ਨਾਲ ਪਿਆਰ ਨਹੀਂ ਕਰਦਾ, ਨਫ਼ਰਤ ਕਰਦਾ ਜੇ ਉਹ। ਇਸ ਕਰਕੇ ਆਪਾਂ ਨਾ ਆਪ ਏਦਾਂ ਦੇ ਪਿਆਰਾਂ ਦੇ ਚੱਕਰ 'ਚ ਪੈਣਾ ਤੇ ਨਾ ਕਦੇ ਬੱਚਿਆਂ ਨੂੰ ਪੈਣ ਦੇਣਾ। ਉਹਨਾਂ ਨੂੰ ਦੱਸ ਕੇ ਰੱਖੋ ਅੱਜ ਹੀ ਕਿ ਬੇਟੀ, ਜਿੱਦਣ ਤੇਰੀ 18 ਸਾਲ ਦੀ ਉਮਰ ਹੋਈ, ਕੇਕ ਕੱਟਾਂਗੇ, ਅਗਲੇ ਹਫਤੇ ਤੇਰੀ ਸ਼ਾਦੀ ਕਰ ਦਾਂਗੇ। ਜੇ ਸ਼ਾਦੀ 18 ਸਾਲ ਦੀ ਉਮਰ 'ਚ ਕਰਾਉਣੀ ਹੈ ਤੇ ਅੱਜ ਪਿਆਰ ਪਿਊਰ ਦੀ ਕੀ ਲੋੜ ਹੈ ਬਈ? ਜਦੋਂ ਤੂੰ ਸ਼ਾਦੀ ਮੁੰਡਿਆ 21 ਸਾਲ ਦੀ ਉਮਰ 'ਚ ਕਰਾਉਣੀ ਹੈ, ਅੱਜ ਤੂੰ ਪਿਆਰ ਕਰਕੇ ਕੀ ਕਰਨਾ? ਉਹਨੂੰ ਪਿਆਰ ਕਰੀਂ ਜਿਹਦੇ ਨਾਲ ਤੇਰਾ ਵਿਆਹ ਹੋਏਗਾ, ਔਰ ਵੇਖੀਂ ਜ਼ਿੰਦਗੀ ਸਵਰਗ ਵਰਗੀ ਬਣੇਗੀ। ਲੁਕ ਲੁਕ ਕੇ ਕੀ ਆਏ ਬਈ? ਇਹ ਕਾਹਦਾ ਪਿਆਰ ਹੈ? ਇਹ ਤੇ ਧੱਕੇ ਹੈ, ਖਾਈ ਜਾਓ, ਬੇਇੱਜ਼ਤੀ ਕਰਾਈ ਜਾਓ। ਪਰ ਜੇ ਪਰਮੇਸ਼ਵਰ ਤੇ ਆਪਣੇ ਮਾਤਾ ਪਿਤਾ ਦੀ ਆਗਿਆ ਨਾਲ ਕਰਾਓਗੇ ਤੇ ਸਾਰੀ ਜ਼ਿੰਦਗੀ ਸਵਰਗ ਵਰਗੀ ਨਿਕਲੇਗੀ।
Yes, amen.
ਜਿਨ੍ਹਾਂ ਨੇ ਸਦਾ ਮਾਪਿਆਂ ਦਾ ਆਨੰਦ ਲੈਣਾ ਹੈ, ਮਰਨ ਤੱਕ ਵੀ, ਤੇ ਬੱਚਿਓ, ਆਪਣੇ ਮਾਪਿਆਂ ਨਾਲ ਪਿਆਰ ਰੱਖੋ। ਆਪਣੇ ਪਿਆਰ ਦੀ ਮਨਮਰਜ਼ੀ ਨਾ ਕਰਿਓ, ਤੁਹਾਡਾ ਘਰ ਭਰ ਦੇਣਗੇ।
ਆਮੀਨ।
ਐਂਡ ਤੱਕ ਵੀ, ਐਂਡ ਤੱਕ ਵੀ ਭਰਦੇ ਹੀ ਰਹਿਣਗੇ। ਤੁਹਾਨੂੰ ਬਜ਼ੁਰਗ ਹੋਇਆਂ ਨੂੰ ਵੀ ਘਰ ਤੋਂ ਦੇਸੀ ਘਿਓ ਜਾਂਦਾ ਹੀ ਰਹੂਗਾ। ਪਰ ਜੇ ਅੱਜ ਉਹਨਾਂ ਨੂੰ ਤੁਸੀਂ ਕੜਵੇ ਕਰੇਲੇ ਖਵਾ ਕੇ ਜਾ ਰਹੇ ਆ, ਹੰਝੂ ਖਵਾ ਕੇ ਜਾ ਰਹੇ ਆ, ਬੇਇੱਜ਼ਤੀ ਖਵਾ ਕੇ ਜਾ ਰਹੇ ਆ, ਤੇ ਬਸ ਫਿਰ ਤੇ ਉਹਨਾਂ ਨੇ ਇੰਤਜ਼ਾਰ ਹੀ ਕਰਦੇ ਰਹਿਣਾ ਕਿ ਕਿੱਦਣ ਇਹਦਾ ਹੋਵੇ ਤੇ ਆਪਾਂ ਜਾਈਏ। ਪਵਿੱਤਰ ਆਤਮਾ ਜੀ ਅਗਰ ਹੋਣਗੇ ਤੇ ਫਿਰ ਇਦਾਂ ਦਾ ਪਿਆਰ ਨਹੀਂ ਹੋਏਗਾ। ਪਰਮੇਸ਼ਵਰ ਜੀ ਨੇ ਤੁਹਾਨੂੰ ਆ ਕੇ ਨਹੀਂ ਰੋਕਣਾ, ਇਹ ਸਕੈਨ ਤੁਹਾਨੂੰ ਮੈਨੂੰ ਕਰਨਾ।